ਟ੍ਰੇਨ ਬਾਰੇ ਦੱਸੋ ਜੀ, ਅੱਜ ਪਹਿਲੇ ਦਿਨ ਚੱਲ ਰਹੀ ਹੈ, ਕਿਵੇਂ ਦਾ ਲੱਗ ਰਿਹਾ?
ਅੱਜ ਬਹੁਤ ਵਧੀਆ ਜੀ, ਬਸ ਬੋਰਡ ਨਹੀਂ ਬਾਹਰੋਂ ਚੇਂਜ ਕੀਤੇ, ਉਹ ਹੱਲੇ ਵੀ ਮੋਗਾ ਹੀ ਲਿਖਿਆ ਪਿਆ ਉੱਤੇ। ਤੇ ਇਹ ਉਹਨਾਂ ਵਾਸਤੇ ਵੀ ਫਾਇਦਾ ਜਿਨ੍ਹਾਂ ਨੇ ਅੱਗੋਂ ਮੱਖੂ ਜਾਣਾ ਹੋਵੇਗਾ ਫਿਰੋਜ਼ਪੁਰ ਤੋਂ।
ਜੀ।
ਨਾਲੇ ਇੱਕੋ ਹੀ ਮਹੀਨੇ 'ਚ ਦੋ ਗੱਡੀਆਂ ਮਿਲ ਗਈਆਂ ਫਿਰੋਜ਼ਪੁਰ ਤੋਂ ਦਿੱਲੀ, ਇੱਕ ਬੰਦੇ ਭਾਰਤ ਆਪਾਂ ਕਰਕੇ ਆਏ ਹਾਂ, ਇੱਕ ਆਹ।
ਬਹੁਤ ਹੀ ਵਧੀਆ। ਔਰ ਫਲੈਗ ਤੁਸੀਂ ਦੇਖ ਸਕਦੇ ਹੋ ਜੀ, ਇੰਡੀਅਨ ਫਲੈਗ ਜਿਹੜਾ ਆ ਲਹਿਰਾਂਦਾ ਹੋਇਆ ਕਿੰਨਾ ਸੋਹਣਾ ਲੱਗ ਰਿਹਾ। समोसा खाओगे? ले लो गरम गरम।
ਹਮਾਰੇ ਜਸਵਿੰਦਰ ਜੀ ਸਮੋਸਾ।
अरे ले लो ले लो ले लो, कोई बात नहीं। ऊपर एक एक तुम खा लो, एक मैं खा लूंगा, ठीक है? Very good. Jagraon ਸ਼ਹਿਰ ਜਿਹੜਾ ਆ ਲਾਲਾ ਲਾਜਪਤ ਰਾਏ ਜੀ ਦਾ ਜਨਮ ਸਥਾਨ ਆ। ਲਓ ਜੀ, ਟਰੈਕ ਚੇਂਜ ਹੋਇਆ ਜੀ ਸਾਡਾ। ਜਿੰਮੀ ਸ਼ੇਰਗਿੱਲ ਨੂੰ ਕੌਣ ਨਹੀਂ ਜਾਣਦਾ, ਸੋਨੂ ਸੂਦ ਨੂੰ ਕੌਣ ਨਹੀਂ ਜਾਣਦਾ। ਉਹਨਾਂ ਨੇ ਆਪਣੇ ਪੰਜਾਬ ਵਾਸਤੇ ਬਹੁਤ ਕੁਝ ਕੀਤਾ ਹੈ। ਸੋਨੂ ਸੂਦ ਜੀ ਨੂੰ ਮੇਰਾ ਸਲਾਮ ਹੈ ਜੀ ਉਹਨਾਂ ਨੂੰ, ਔਰ ਉਹਨਾਂ ਦਾ ਇਹ ਸ਼ਹਿਰ ਹੈ। ਤਲਵੰਡੀ ਰੇਲਵੇ ਸਟੇਸ਼ਨ ਨੂੰ ਕ੍ਰਾਸ ਕਰਦੇ ਪਏ ਹਾਂ ਜੀ। ਟ੍ਰੇਨ ਦੀ ਸਪੀਡ ਘਟ ਗਈ ਹੈ, ਪ੍ਰੈਸ਼ਰ ਡਾਊਨ ਹੋ ਗਿਆ ਹੈ ਯਕਦਮ ਹੀ। ਔਰ ਦੇਖ ਸਕਦੇ ਆ ਜੀ ਤੁਸੀਂ ਕਿੱਦਾਂ ਹਜੇ ਤੱਕ ਹਵਾ ਨਿਕਲ ਰਹੀ ਹੈ, ਪ੍ਰੈਸ਼ਰ ਡਾਊਨ ਹੋ ਰਿਹਾ ਜੀ। ਚੇਨ ਖਿੱਚਣ ਦੇ ਨਾਲ ਟ੍ਰੇਨ ਸਾਡੀ ਰੁਕ ਗਈ ਤੇ ਪਤਾ ਨਹੀਂ ਇਦਾਂ ਦੀਆਂ ਲੋਕ ਬੇਵਕੂਫ। ਲਓ ਜੀ, DMU Jalandhar ਨੂੰ ਜਾ ਰਹੀ ਹੈ ਜੀ। ਹੁਣੇ ਹੀ ਆਪਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੇਲੇ ਪਹੁੰਚ ਚੁੱਕੇ ਹਾਂ ਜੀ ਅਸੀਂ ਲੁਧਿਆਣਾ। ਇਸ ਵੇਲੇ ਟ੍ਰੇਨ ਇੱਕ ਆ ਰਹੀ ਹੈ ਜੀ, ਆਮਰਪਾਲੀ ਕਟਿਆਰ ਅੰਮ੍ਰਿਤਸਰ। ਬੜੀ ਸੋਹਣੀ ਖੂਬਸੂਰਤ ਤੇ ਲੰਬੀ ਟ੍ਰੇਨ ਹੈਗੀ ਹੈ ਜੀ, ਲੰਬੇ ਸਫ਼ਰ ਦੀ ਦੂਰੀ ਜਿਹੜੀ ਹੈ ਤੈਅ ਕਰਦੀ ਹੈ। ਕਿੰਨੀ ਵਧੀਆ ਲੱਗਦੀ ਹੈ। ਓਏ ਹੋਏ, ਲੁਧਿਆਣਾ ਜੰਕਸ਼ਨ ਤੇ ਅਸੀਂ ਪਹੁੰਚ ਚੁੱਕੇ ਹਾਂ ਜੀ। ਸ਼ਾਨੇ ਪੰਜਾਬ ਕ੍ਰਾਸ ਕਰ ਰਹੀ ਹੈ ਜੀ ਇੱਥੋਂ, ਦੇਖੋ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਵਾਰੀ ਫੇਰ ਤੁਹਾਡੇ ਕੋਲ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੋਏ ਹਾਂ ਜੀ। ਲੁਧਿਆਣਾ ਰੇਲਵੇ ਸਟੇਸ਼ਨ ਤੇ ਅਸੀਂ ਪਹੁੰਚ ਚੁੱਕੇ ਹਾਂ ਜੀ। ਸਫ਼ਰ ਕਰਾਂਗੇ ਜੀ ਅੱਜ ਲੁਧਿਆਣਾ ਤੋਂ ਫਿਰੋਜ਼ਪੁਰ ਦਾ, ਔਰ ਇੰਟਰਸਿਟੀ ਟ੍ਰੇਨ ਜਿਹੜੀ ਆ ਦਿੱਲੀ ਤੋਂ ਆ ਰਹੀ ਆ, ਉਹਦੇ ਵਿੱਚ ਅਸੀਂ ਸਫ਼ਰ ਕਰਾਂਗੇ ਜੀ। ਔਰ ਬੜਾ ਪਿਆਰਾ ਸਫ਼ਰ ਹੋਣ ਵਾਲਾ ਜੀ, ਬਣੇ ਰਹੋ ਸਾਡੇ ਨਾਲ। ਲਿਓ ਨਹੀਂ ਚਲੀ ਹੈ।
अरे आज ये फिरोजपुर कैंट जाएगी पहली वाली, तो चलिए ट्रेन में बोर्ड करते हैं। और ये देखिए चलती में होता तो ये नहीं पता कि देखिए प्लेटफॉर्म इतना स्टेबल नहीं है, अगर गिर गया तो क्या बनेगा।
नई दिल्ली सेंटर फिरोजपुर जाने के लिए गाड़ी प्लेटफॉर्म नंबर 4 पर खड़ी है।
Moga intercity express. ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫਾਈਨਲੀ ਅਸੀਂ ਟ੍ਰੇਨ ਫੜ ਲਈ ਹੈ ਔਰ ਟ੍ਰੇਨ ਦੇ ਅੰਦਰ ਬੈਠ ਗਏ ਹਾਂ। ਲੁਧਿਆਣਾ ਜੰਕਸ਼ਨ ਦੇ ਵਿੱਚ ਪਹੁੰਚੇ ਹੋਏ ਹਾਂ ਜੀ ਅਸੀਂ। ਪਰ ਅੱਜ ਪਹਿਲੇ ਦਿਨ ਅਸੀਂ ਫਿਰੋਜ਼ਪੁਰ ਜਾ ਰਹੇ ਹਾਂ। ਫਿਰੋਜ਼ਪੁਰ 2 ਦਿਨ ਟ੍ਰੇਨ ਚੱਲਦੀ ਹੈ ਜੀ, ਮੰਡੇ ਔਰ ਫਰਾਈਡੇ। ਅਦਰਵਾਈਜ਼ ਇਹ ਲੋਹੀਆਂ ਤੱਕ ਜਾਂਦੀ ਹੈ। ਸਾਡੇ ਰਾਜਨ ਭਾਜੀ ਸਾਡੇ ਨਾਲ ਨੇ ਅੱਜ ਔਰ ਸਾਡੇ ਇੰਦਰਜੀਤ ਜੀ ਸਾਡੇ ਨਾਲ ਨੇ।
ਸਤਿ ਸ਼੍ਰੀ ਅਕਾਲ ਜੀ।
ਬਾਰੇ ਦੱਸੋ ਜੀ, ਅੱਜ ਪਹਿਲੇ ਦਿਨ ਚੱਲ ਰਹੀ ਹੈ, ਕਿਵੇਂ ਦਾ ਲੱਗ ਰਿਹਾ?
ਅੱਜ ਬਹੁਤ ਵਧੀਆ ਜੀ, ਬਸ ਬੋਰਡ ਨਹੀਂ ਬਾਹਰੋਂ ਚੇਂਜ ਕੀਤੇ, ਉਹ ਹੱਲੇ ਵੀ ਮੋਗਾ ਹੀ ਲਿਖਿਆ ਪਿਆ ਉੱਤੇ। ਤੇ ਇਹ ਉਹਨਾਂ ਵਾਸਤੇ ਵੀ ਫਾਇਦਾ ਜਿਨ੍ਹਾਂ ਨੇ ਅੱਗੋਂ ਮੱਖੂ ਜਾਣਾ ਹੋਵੇਗਾ ਫਿਰੋਜ਼ਪੁਰ ਤੋਂ।
ਜੀ ਜੀ,
ਨਾਲੇ ਇੱਕੋ ਹੀ ਮਹੀਨੇ 'ਚ ਦੋ ਗੱਡੀਆਂ ਮਿਲ ਗਈਆਂ ਫਿਰੋਜ਼ਪੁਰ ਤੋਂ ਦਿੱਲੀ, ਇੱਕ ਬੰਦੇ ਭਾਰਤ ਆਪਾਂ ਕਰਕੇ ਆਏ ਆ, ਇੱਕ ਆਹ ਮਿਲ ਗਈ।
ਯੈਸ, ਇਹ ਦੋ ਦੋ ਗੱਡੀਆਂ ਮਿਲ ਗਈਆਂ, ਵਾਕਈ ਸਹੀ ਗੱਲ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਔਰ ਮੈਂ ਕਹਿੰਦਾ ਕਿਤੇ ਨਾ ਕਿਤੇ ਇਹ ਵੀ 130 ਦੀ ਸਪੀਡ ਤੇ ਪਹੁੰਚੇਗੀ।
ਨਹੀਂ, ਇਹਦਾ ਪੂਰਾ ਰੂਟ 110 ਦਾ ਹੀ ਹੈ, 130 ਵਾਲਾ ਹੈ ਨਹੀਂ।
110 ਜਿਹੜੀ ਦਿੱਲੀ ਪਠਾਨਕੋਟ ਜਾਂਦੀ ਹੈ, ਕਿਉਂਕਿ ਇਹ ਵਾਲਾ ਟਰੈਕ ਦੇ ਥੋੜਾ ਜਿਹਾ ਕਰਵ ਵੀ ਜ਼ਿਆਦਾ, ਪੁਰਾਣਾ ਟਰੈਕ ਹੈਗਾ।
ਉਹ ਜਾਂਦੀ ਜਿਹੜੀ ਦਿੱਲੀ ਪਠਾਨਕੋਟ ਖੜੀ ਹੈ, ਹਾਂ, ਉਹ ਉਹਦਾ ਰੂਟ ਅੰਬਾਲੇ ਵਾਲਾ। ਹਾਂ, ਇਹ ਧੂਰੀ ਵਾਲਾ ਬਣਾ, ਧੂਰੀ ਵਾਲਾ 110 ਹੀ ਚੱਲੂਗਾ ਪੂਰਾ, ਪੂਰੇ ਰੂਟ ਤੇ 110 ਹੈ, 110 ਤੱਕ।
ਅੱਛਾ ਜੀ, ਅੱਛਾ, 110 ਤੱਕ ਹੀ ਹੈ, 110 ਤੱਕ ਹੀ ਚੱਲੇਗਾ। ਤੋ ਪਿਆਰੀਆਂ ਪਿਆਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹੋਏ ਅਸੀਂ ਕਿਹੜੇ ਵੇਲੇ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਣਾ ਤੇ ਪਤਾ ਵੀ ਨਹੀਂ ਲੱਗਣਾ। ਇੱਥੇ ਲੁਧਿਆਣੇ 'ਚ ਆ ਕੇ ਇਹਦਾ ਇੰਜਨ ਵੀ ਚੇਂਜ ਹੁੰਦਾ ਹੈ। ਇੰਜਨ ਜਿਹੜਾ ਹੈ ਚੇਂਜ ਹੋ ਕੇ ਇਹਦੀ ਬੈਕ ਸਾਈਡ ਤੇ ਲੱਗ ਜਾਂਦਾ ਹੈ ਤੇ ਸਾਡਾ ਸਫ਼ਰ ਜਿਹੜਾ ਹੈ ਉਹ ਸ਼ੁਰੂ ਹੋ ਜਾਂਦਾ ਹੈ। ਤੇ ਲੁਧਿਆਣੇ ਤੋਂ ਵਾਇਆ ਮੋਗਾ ਹੋ ਕੇ ਤੇ ਅਸੀਂ ਸਫ਼ਰ ਕਰਾਂਗੇ ਜੀ ਫਿਰੋਜ਼ਪੁਰ ਤੱਕ। ਆਪਣੀ ਟ੍ਰੇਨ ਦਾ ਨੰਬਰ ਹੈਗਾ ਜੀ 22485, ਇੰਟਰਸਿਟੀ ਟ੍ਰੇਨ ਹੈ ਔਰ ਟ੍ਰੇਨ ਪੁਰਾਣੀ ਆ, ਪਰ ਇਹਦਾ ਰੂਟ ਜਿਹੜਾ ਐਕਸਟੈਂਡ ਕਰ ਦਿੱਤਾ ਗਿਆ। ਪਹਿਲਾਂ ਇਹ ਲੋਹੀਆਂ ਤੱਕ ਚੱਲਦੀ ਸੀਗੀ, ਮੋਗੇ ਤੱਕ ਜਾਂਦੀ ਸੀ, ਤੇ ਐਕਸਟੈਂਡ ਕਰਕੇ ਇਹਨੂੰ ਨਾਲ ਜੋੜ ਦਿੱਤਾ ਗਿਆ ਜੀ ਫਿਰੋਜ਼ਪੁਰ ਦੇ। ਔਰ ਕਿਤੇ ਨਾ ਕਿਤੇ ਵਧੀਆ ਉਪਰਾਲਾ ਹੈਗਾ, ਦਿਨ ਹਫ਼ਤੇ ਦੇ ਵਿੱਚ ਦੋ ਵਾਰੀ ਇਹਨੂੰ ਜਿਹੜਾ ਆ ਰੂਟ ਮਿਲੇਗਾ ਜੀ। ਇਹ ਰੂਟ ਨੂੰ ਐਕਸਟੈਂਡ ਕਰ ਦਿੱਤਾ ਗਿਆ ਜੀ ਫਿਰੋਜ਼ਪੁਰ ਤੱਕ। ਸਾਡੇ ਰਾਜਨ ਭਾਜੀ ਵੀ ਸਾਡੇ ਕੋਲ ਆ ਕੇ ਬੈਠੇ ਨੇ ਔਰ ਇਸ ਰੂਟ ਬਾਰੇ ਅਸੀਂ ਪਤਾ ਕਰਦੇ ਹਾਂ ਜੀ। ਰਾਜਨ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਇਹ ਜਿਹੜੀ ਟ੍ਰੇਨ ਚੱਲੀ ਹੈ, ਇਹਦੇ ਬਾਰੇ ਜ਼ਰਾ ਚਾਨਣਾ ਪਾਓ।
ਜੀ, ਇਹ ਹਫਤੇ 2 ਦਿਨ ਚੱਲਦੀ ਸੀਗੀ ਦਿੱਲੀ ਤੋਂ ਮੋਗਾ, ਤੇ ਹੁਣ ਜੋ ਹੈ ਇਹ ਫਿਰੋਜ਼ਪੁਰ ਕੈਂਟ ਤੱਕ ਐਕਸਟੈਂਡ ਕਰ ਦਿੱਤੀ ਗਈ ਹੈ। ਅੱਜ ਫਿਰੋਜ਼ਪੁਰ ਕੈਂਟ ਤੋਂ ਤੱਕ ਚੱਲੇਗੀ ਤੇ ਫਿਰੋਜ਼ਪੁਰ ਕੈਂਟ ਤੋਂ ਫਿਰ ਦਿੱਲੀ ਚੱਲੇਗੀ। ਹਫਤੇ 'ਚ 5 ਦਿਨ ਇਹ ਜੋ ਟ੍ਰੇਨ ਜੋ ਹੈ ਨਈ ਦਿੱਲੀ ਤੋਂ ਲੋਹੀਆਂ ਖਾਸ ਤੱਕ ਚੱਲਦੀ ਹੈ ਵਾਇਆ ਸੁਲਤਾਨਪੁਰ ਲੋਧੀ ਹੋ ਕੇ। ਹੁਣ ਹਫਤੇ 2 ਦਿਨ ਸੋਮਵਾਰ ਤੇ ਸ਼ੁੱਕਰਵਾਰ ਜੋ ਹੈ ਇਹ ਫਿਰੋਜ਼ਪੁਰ ਕੈਂਟ ਤੱਕ ਚੱਲੇਗੀ ਵਾਇਆ ਮੋਗਾ ਹੋ ਕੇ, ਲੁਧਿਆਣੇ ਤੋਂ ਮੋਗਾ ਹੁੰਦੇ ਹੋਏ ਇਹ ਫਿਰੋਜ਼ਪੁਰ ਕੈਂਟ ਤੱਕ ਜਾਏਗੀ।
ਇਹਦਾ ਰੂਟ ਜਿਹੜਾ ਐਕਸਟੈਂਡ ਕਰ ਦਿੱਤਾ, ਪਹਿਲਾਂ ਮੋਗੇ ਤੱਕ ਹੀ ਜਾਂਦਾ।
ਹਾਂਜੀ, ਰੂਟ ਐਕਸਟੈਂਡ ਕਰ ਦਿੱਤਾ ਗਿਆ ਹੈ। ਪਹਿਲਾਂ ਮੋਗੇ ਤੱਕ ਹੀ ਜਾਂਦੀ ਸੀਗੀ ਇਹ ਜੀ। ਇਸ ਟ੍ਰੇਨ ਦਾ ਦੂਸਰਾ ਨਾਮ ਸਰਬੱਤ ਦਾ ਭਲਾ, ਜਿਹੜੀ ਦਿੱਲੀ ਤੋਂ ਲੋਹੀਆਂ ਤੱਕ ਜਾਂਦੀ ਹੈ ਉਹਦਾ ਨਾਮ ਸਰਬੱਤ ਦਾ ਭਲਾ ਹੈ। ਜਿਹੜੀ ਫਿਰੋਜ਼ਪੁਰ ਕੈਂਟ ਤੱਕ ਜਾਂਦੀ ਹੈ ਹਜੇ ਉਹਦਾ ਨਾਮ ਨਿਊ ਦਿੱਲੀ ਮੋਗਾ ਇੰਟਰਸਿਟੀ ਹੈ, ਪਰ ਗਾਹਾਂ ਤੋਂ ਨਿਊ ਦਿੱਲੀ Firozpur Intercity Express ਦੇ ਨਾਮ ਤੇ ਜਾਣੀ ਜਾਏਗੀ।
ਨਾ ਕਿਤੇ ਸਾਨੂੰ ਪੰਜਾਬ ਨੂੰ ਇਦਾਂ ਦੀ ਟ੍ਰੇਨ ਮਿਲੀ ਹੈ ਕਿ ਸਾਨੂੰ ਹਾਈ ਸਪੀਡ ਦੀਆਂ ਜਿਹੜੀਆਂ ਪਟੜੀਆਂ ਉਹਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ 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 ਹਾਂਜੀ
ਤੇ ਅੱਗੇ ਵੰਦੇ ਭਾਰਤ ਨੂੰ ਅਸੀਂ ਕੈਪਚਰ ਕੀਤਾ ਸੀਗਾ ਤੇ ਉਹ ਵੀ ਅਸੀਂ ਇਕੱਠੇ ਹੀ ਸੀਗੇ।
ਹਾਂਜੀ, ਇਕੱਠੇ ਸੀਗੇ।
ਤੇ ਸਰ ਨੂੰ ਵਧਾਈਆਂ ਮੇਰੇ ਵੱਲੋਂ ਕਿ ਇਹਨਾਂ ਦੇ ਨਾ 9 ਸਾਲ YouTube ਦੇ ਵਿੱਚ ਪੂਰੇ ਹੋ ਗਏ ਨੇ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you, thank you, thank you ਜੀ, thank you.
ਇਹ ਸੀ ਸਾਡੇ ਰਾਜਨ ਭਾਜੀ। ਤੇ ਏਦਾਂ ਹੀ ਪਿਆਰੀਆਂ ਪਿਆਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹੋਏ ਅਸੀਂ ਸਫ਼ਰ ਨੂੰ ਜਾਰੀ ਰੱਖਾਂਗੇ ਜੀ। ਸਾਡੇ ਯੂਟਿਊਬਰ ਭਾਈ ਹੋਰ ਵੀ ਹੈਗੇ ਨੇ, ਤੁਹਾਨੂੰ ਮੁਲਾਕਾਤ ਕਰਾਵਾਂਗੇ ਅਸੀਂ। ਬਹੁਤ ਹੀ ਸਫ਼ਰ ਵਧੀਆ ਹੋਣ ਵਾਲਾ ਜੀ, ਬਣੇ ਰਹੋ ਸਾਡੇ ਨਾਲ। ਇੰਜਨ ਲੱਗ ਰਿਹਾ ਜੀ, ਆਹ ਦੇਖੋ ਜੀ। ਅੱਜ ਅਸੀਂ ਸਫ਼ਰ ਕਰ ਰਹੇ ਹਾਂ ਜੀ ਸਰਬੱਤ ਦਾ ਭਲਾ ਮੋਗਾ ਇੰਟਰਸਿਟੀ ਜਿਹੜੀ ਹੈ ਇੰਟਰਸਿਟੀ ਟ੍ਰੇਨ ਬਣ ਕੇ ਚੱਲੇਗੀ ਜੀ ਫਿਰੋਜ਼ਪੁਰ ਤੋਂ। ਇਹ ਫਿਰੋਜ਼ਪੁਰ ਲਈ ਰਵਾਨਾ ਹੋ ਰਹੀ ਆ। ਇਹੀ ਟ੍ਰੇਨ ਜਿਹੜੀ ਆ ਫਿਰੋਜ਼ਪੁਰ ਤੋਂ ਚੱਲੇਗੀ। ਔਰ ਅਸੀਂ ਇਸ ਵੇਲੇ ਖੜ੍ਹੇ ਹਾਂ ਜੀ ਲੁਧਿਆਣਾ ਜੰਕਸ਼ਨ 'ਤੇ। ਲੁਧਿਆਣਾ ਤੋਂ ਫਿਰੋਜ਼ਪੁਰ ਜਾਣ ਵਾਸਤੇ ਜਦੋਂ ਟ੍ਰੇਨ ਆਉਂਦੀ ਆ ਤੇ ਇਹਦਾ ਇੰਜਨ ਪਿਛਲੀ ਸਾਈਡ ਤੋਂ ਚੇਂਜ ਹੋ ਕੇ ਦੂਜੀ ਡਾਇਰੈਕਸ਼ਨ 'ਤੇ ਚਲਾ ਜਾਂਦਾ। ਦੂਸਰੀ ਡਾਇਰੈਕਸ਼ਨ 'ਤੇ ਇੰਜਨ ਲੱਗ ਰਿਹਾ ਜੀ। 5000 ਹਾਊਸ ਪਾਵਰ ਦਾ ਇਹਦਾ ਇੰਜਨ ਹੈਗਾ। ਔਰ ਜਿੱਦਾਂ ਇੰਜਨ ਚੇਂਜ ਹੋ ਜਾਏਗਾ, 20 ਤੋਂ 25 ਮਿੰਟ ਦਾ ਇੱਥੇ ਸਟਾਪੇਜ ਹੈਗਾ। ਸਟਾਪੇਜ ਕੰਪਲੀਟ ਹੋਣ ਤੋਂ ਬਾਅਦ ਇਹ ਗੱਡੀ ਸਾਡੀ ਜਾਣ ਲਈ ਤਿਆਰ ਹੋ ਜਾਏਗੀ। ਲਓ ਜੀ, ਡੱਬਾ ਆਪਣਾ ਦੇਖ ਲਓ ਕਿੰਨਾ ਖੂਬਸੂਰਤ ਜਿਹਾ, ਬਹੁਤ ਸੋਹਣਾ ਡੱਬਾ ਹੈ। ਔਰ ਇਸੇ ਸੋਹਣੇ ਡੱਬੇ ਦੇ ਵਿੱਚ ਸਾਡੇ ਵੀਰ ਜਸਪਾਲ ਜੀ ਬੈਠੇ ਆ ਔਰ ਨਾਲ ਦੀ ਸੀਟ ਸਾਡੀ ਆ। ਸਾਰੇ ਇਕੱਠੇ ਹੋ ਕੇ ਅੱਜ ਸਫ਼ਰ ਕਰਾਂਗੇ ਜੀ ਲੁਧਿਆਣੇ ਤੋਂ ਫਿਰੋਜ਼ਪੁਰ ਤੱਕ, ਕਿਉਂਕਿ ਇੱਕ ਖੁਸ਼ਖਬਰੀ ਹੈਗੀ ਆ, ਫਿਰੋਜ਼ਪੁਰ ਨੂੰ ਇੱਕ ਟ੍ਰੇਨ ਟਰੈਕ ਹੋਰ ਮਿਲ ਗਿਆ। ਫਿਰੋਜ਼ਪੁਰ ਤੋਂ ਇੰਟਰਸਿਟੀ ਟ੍ਰੇਨ ਜਿਹੜੀ ਬਣ ਕੇ ਚੱਲੇਗੀ ਵਾਇਆ ਮੋਗਾ, ਉਹਦਾ ਰੂਟ ਹੈਗਾ ਆ। ਔਰ 2 ਦਿਨ ਹਫਤੇ ਦੇ ਵਿੱਚ ਚੱਲਿਆ ਕਰੇਗੀ, ਤੇ ਜਿਹਨੂੰ ਅਸੀਂ ਕੈਪਚਰ ਕਰਨ ਲਈ ਸਾਰੇ ਜਾਣੇ ਜਾ ਰਹੇ ਹਾਂ। ਤੇ ਵੀਰ ਜਸਪਾਲ ਜੀ, ਕਿਵੇਂ ਲੱਗ ਰਿਹਾ ਜੀ ਤੁਹਾਨੂੰ ਸਫ਼ਰ ਕਰਕੇ?
ਬਹੁਤ ਵਧੀਆ ਲੱਗ ਰਿਹਾ ਜੀ, ਭਾਈ ਨਾਲ ਸਫ਼ਰ ਕਰਕੇ ਬੜੀ ਖੁਸ਼ੀ ਹੋ ਰਹੀ ਆ। ਦੂਸਰੀ ਵਾਰ ਮਿਲ ਰਹੇ ਹਾਂ ਭਾਜੀ ਨੂੰ ਤੇ ਬਹੁਤ ਹੀ ਆਨੰਦ ਆ ਰਿਹਾ ਵਾ।
ਕਿਆ
ਭਾਜੀ ਦਾ ਨੇਚਰ ਵੀ ਬਹੁਤ ਵਧੀਆ ਆ ਤੇ ਨਵੀਂ ਟ੍ਰੇਨ ਚੱਲ ਰਹੀ ਆ ਵੀ ਵਧੀਆ ਗੱਲ ਆ, ਖੁਸ਼ਖਬਰੀ ਵਾਲੀ ਗੱਲ ਆ। ਤੇ ਅੱਜ ਸਾਰਿਆਂ ਨੇ ਰਲ ਕੇ ਯੂਟਿਊਬਰ ਜਾ ਰਹੇ ਆ ਜੀ ਕਵਰ ਕਰਨ ਵਾਸਤੇ। ਆਪਣੇ ਰਾਜਨ ਭਾਜੀ ਵੀ ਆ ਚੁੱਕੇ ਆ ਜੀ, ਸਾਡੇ ਇੰਡੀਆ ਦੇ ਸਭ ਤੋਂ ਵੱਡੇ ਰੇਲ ਬਲੌਗਰ, 1.3 ਮਿਲੀਅਨ ਸਬਸਕ੍ਰਾਈਬਰ।
ਰਾਜਨ ਭਾਜੀ, ਬਿਲਕੁਲ। ਔਰ ਥੋੜ੍ਹੇ ਦਿਨ ਪਹਿਲਾਂ, ਲਓ ਜੀ, ਇੱਕ ਝਟਕਾ ਜਿਹਾ ਲੱਗਾ ਜੀ, ਇਹਦਾ ਮਤਲਬ ਇੰਜਨ ਲੱਗ ਗਿਆ ਹੈ।
ਹਾਂ, ਇੰਜਨ ਲੱਗ ਚੁੱਕਾ ਜੀ।
ਤੇ ਲਓ ਜੀ, ਹਾਰਨ ਵੀ ਵੱਜ ਗਿਆ, ਇੰਜਨ ਲੱਗ ਗਿਆ ਤੇ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਤਾਂ ਹੀ ਝਟਕਾ ਪਿਆ।
ਲਓ ਜੀ, ਇੱਕ ਅੱਧਾ ਝਟਕਾ ਹੋਰ ਲੱਗ ਗਿਆ ਤੇ ਗੱਡੀ ਸਾਡੀ ਕੂਕਾ ਮਾਰਨ ਲੱਗ ਪਈ ਹੈ। ਥੋੜ੍ਹੀ ਦੇਰ ਤੱਕ ਤਿਆਰ ਹੈ ਜੀ ਜਾਣ ਵਾਸਤੇ।
ਵਧੀਆ ਇੰਜੋਏ ਕਰੋ ਭਾਈ ਦੇ ਨਾਲ ਪੂਰਾ।
ਯੈਸ, ਹਾਰਨ ਹੋ ਗਿਆ। 12:50 ਮਿੰਟ ਦਾ ਇਹਦਾ ਟਾਈਮ ਸੀਗਾ।
ਸਾਡੀ ਗੱਡੀ ਦੀ ਵਿਸਲ ਵੱਜ ਗਈ ਹੈ ਜੀ ਤੇ ਜਾਣ ਲਈ ਤਿਆਰ ਹੋ ਗਈ ਹੈ, ਤੁਰ ਪਈ ਹੈ ਜੀ। ਲੁਧਿਆਣਾ ਤੋਂ ਅਸੀਂ ਟ੍ਰੇਨ ਦੇ ਵਿੱਚ ਬੈਠੇ ਹਾਂ ਔਰ ਪਿਆਰਾ ਜਿਹਾ ਸਫ਼ਰ ਸਾਡਾ ਸ਼ੁਰੂ ਹੋ ਗਿਆ ਜੀ ਲੁਧਿਆਣਾ ਤੋਂ ਫਿਰੋਜ਼ਪੁਰ ਦਾ। ਇਹ ਜਾਏਗੀ ਜੀ ਵਾਇਆ ਮੋਗਾ ਹੋ ਕੇ। ਇੰਟਰਸਿਟੀ ਟ੍ਰੇਨ ਹੈ ਜੀ। ਅੱਜ ਇਹ ਪਹਿਲੇ ਦਿਨ ਪਹੁੰਚੇਗੀ ਜੀ ਫਿਰੋਜ਼ਪੁਰ। ਔਰ ਦੇਖੋ ਜੀ, ਹਾਰਨ ਤੁਸੀਂ ਰੈਗੂਲਰ ਸੁਣ ਸਕਦੇ ਆ ਜੀ। ਔਰ ਲੁਧਿਆਣਾ ਜੰਕਸ਼ਨ ਨੂੰ ਅਲਵਿਦਾ ਕਹਿੰਦੇ ਹੋਏ ਅਸੀਂ ਇਸ ਟ੍ਰੇਨ ਦੇ ਸਫ਼ਰ ਦਾ ਆਗਾਜ਼ ਸ਼ੁਰੂ ਕਰ ਦਿੱਤਾ ਹੈ। ਬੜਾ ਪਿਆਰਾ ਤੇ ਵਧੀਆ ਸਫ਼ਰ ਹੋਣ ਵਾਲਾ ਜੀ। ਲੁਧਿਆਣਾ ਜੰਕਸ਼ਨ ਤੋਂ ਸਾਡੀ ਟ੍ਰੇਨ ਨਿਕਲਦੀ ਹੋਈ ਔਰ ਸਾਡੀ ਟ੍ਰੇਨ ਦਾ ਡਿਪਾਰਚਰ ਇੱਥੋਂ ਹੋ ਰਿਹਾ ਜੀ। ਲੁਧਿਆਣਾ ਜੰਕਸ਼ਨ ਤੁਸੀਂ ਦੇਖ ਸਕਦੇ ਆ ਜੀ, ਬੜਾ ਪਿਆਰਾ ਖੂਬਸੂਰਤ ਸ਼ਹਿਰ ਹੈਗਾ ਜੀ। ਹੋਜਰੀ ਦਾ ਇੱਥੇ ਕੰਮ ਕਾਫੀ ਹੁੰਦਾ ਔਰ ਜਿਹੜਾ ਇਹਦਾ ਰੇਲਵੇ ਸਟੇਸ਼ਨ ਆ ਕਾਫੀ ਵੱਡਾ ਹੈਗਾ। ਵਾਹ ਵਾਹ ਜੀ ਵਾਹ ਜੀ ਵਾਹ, ਬਹੁਤ ਖੂਬਸੂਰਤ ਜਿਹੜਾ ਬ੍ਰਿਜ ਹੈ ਸਾਡੇ ਸਾਹਮਣੇ ਆਇਆ ਜੀ। ਲੁਧਿਆਣਾ ਸ਼ਹਿਰ ਤੋਂ ਅਸੀਂ ਜਦੋਂ ਨਿਕਲਦੇ ਹਾਂ, ਪਹਿਲਾ ਬ੍ਰਿਜ ਬਹੁਤ ਹੀ ਵਧੀਆ। ਔਰ ਫਲੈਗ ਤੁਸੀਂ ਦੇਖ ਸਕਦੇ ਹੋ ਜੀ, ਇੰਡੀਅਨ ਫਲੈਗ ਜਿਹੜਾ ਆ ਲਹਿਰਾਂਦਾ ਹੋਇਆ ਕਿੰਨਾ ਸੋਹਣਾ ਲੱਗ ਰਿਹਾ। ਲੁਧਿਆਣਾ ਜੰਕਸ਼ਨ ਤੋਂ ਬਾਹਰ ਨਿਕਲ ਰਹੀ ਹੈ ਜੀ ਸਾਡੀ ਟ੍ਰੇਨ। ਦੋਸਤੋ, ਲੁਧਿਆਣਾ ਰੇਲਵੇ ਸਟੇਸ਼ਨ ਨੂੰ ਜਦੋਂ ਅਸੀਂ ਕ੍ਰਾਸ ਕਰਦੇ ਹਾਂ ਤੇ ਸਾਹਮਣੇ ਇੱਕ ਗੁਰਦੁਆਰਾ, ਦੁੱਖ ਨਿਵਾਰਨ ਗੁਰਦੁਆਰਾ ਜਿਹੜਾ ਆ, ਜਿਹਦੀ ਕਾਫੀ ਮਹਾਨਤਾ ਆ ਲੁਧਿਆਣੇ ਦੇ ਵਿੱਚ। ਔਰ ਰੇਲਵੇ ਟਰੈਕ ਦੇ ਬਿਲਕੁਲ ਲੈਫਟ ਸਾਈਡ ਤੇ ਤੁਸੀਂ ਦੇਖ ਸਕਦੇ ਆ ਜੀ, ਉੱਪਰ ਦੀ ਤੁਹਾਨੂੰ ਗੁੰਬਦ ਨਜ਼ਰ ਆ ਰਹੇ ਆ। ਔਰ ਇਹ ਗੁਰਦੁਆਰੇ ਦੀ ਕਾਫੀ ਮਹਾਨਤਾ ਜੀ, ਦੁੱਖ ਨਿਵਾਰਨ ਗੁਰਦੁਆਰਾ ਜਿਹੜਾ ਆ, ਉਹਦੇ ਦਰਸ਼ਨ ਕਰੋ ਜੀ। ਮੂਵ ਕਰ ਗਏ ਆ ਜੀ, ਦੇਖ ਸਕਦੇ ਆ ਜੀ ਤੁਸੀਂ ਲੁਧਿਆਣਾ ਜੰਕਸ਼ਨ ਨੂੰ ਅਸੀਂ ਕ੍ਰਾਸ ਕਰ ਲਿਆ ਹੈ। ਦੋਸਤੋ, ਲੁਧਿਆਣਾ ਸ਼ਹਿਰ ਇੱਕ ਸੰਘਣੀ ਆਬਾਦੀ ਵਾਲਾ ਸ਼ਹਿਰ ਹੈਗਾ। ਹੋਜ਼ਰੀ ਦਾ ਕੰਮ ਇੱਥੇ ਕਾਫੀ ਜ਼ਿਆਦਾ ਹੁੰਦਾ ਹੈ ਔਰ ਕਾਫੀ ਵੱਡਾ ਏਰੀਆ ਇਹ ਹੈਗਾ ਲੁਧਿਆਣਾ। ਲੁਧਿਆਣਾ ਨੂੰ ਅਸੀਂ ਕ੍ਰਾਸ ਕਰ ਰਹੇ ਹਾਂ ਜੀ। ਕਾਫੀ ਵੱਡਾ ਏਰੀਆ ਜੀ ਲੁਧਿਆਣਾ ਸ਼ਹਿਰ, ਬੜਾ ਖੂਬਸੂਰਤ ਔਰ ਵਿਸ਼ਾਲ ਇਹਦਾ ਏਰੀਆ ਹੈਗਾ ਜੀ। ਦੋਸਤੋ, ਵਿਸਲ ਦੀ ਆਵਾਜ਼ ਤੁਸੀਂ ਰੈਗੂਲਰ ਸੁਣ ਸਕਦੇ ਆ ਜੀ। ਕਿਤੇ ਨਾ ਕਿਤੇ ਸੰਘਣੀ ਆਬਾਦੀ ਦੇ ਕੋਲ ਵਿਸਲ ਜਿਹੜੀ ਆ ਰੈਗੂਲਰ ਇਹਨਾਂ ਨੂੰ ਮਾਰਨੀ ਪੈਂਦੀ ਹੈ, ਕਿਉਂਕਿ ਰੇਲਵੇ ਕ੍ਰਾਸਿੰਗ ਕਾਫੀ ਜ਼ਿਆਦਾ ਹੁੰਦੀ ਆ ਔਰ ਫਾਟਕ ਜਿਹੜੇ ਆ ਥਾਂ ਥਾਂ ਤੇ ਆਉਂਦੇ ਆ, ਜਿਹਦੇ ਕਰਕੇ ਇਹਨਾਂ ਨੂੰ ਵਿਸਲ ਜਿਹੜੀ ਆ ਰੈਗੂਲਰ ਮਾਰਨੀ ਪੈਂਦੀ।
ਦੋਸਤੋ। ਹਾਂ ਦੋਸਤੋ, ਬੜਾ ਪਿਆਰਾ ਇੱਕ ਸਟੇਸ਼ਨ ਆਇਆ ਛੋਟਾ ਜਿਹਾ, ਜਿਹਨੂੰ ਅਸੀਂ ਕ੍ਰਾਸ ਕਰ ਰਹੇ ਹਾਂ, ਮਾਡਲ ਗ੍ਰਾਮ। ਔਰ ਜਿਵੇਂ ਜਲੰਧਰ ਤੋਂ ਅਸੀਂ ਚੱਲਦੇ ਹਾਂ, ਛੋਟੇ ਛੋਟੇ ਸਟੇਸ਼ਨ ਆਉਂਦੇ ਆ ਆਪਣੇ, ਡੀਏਵੀ ਆ ਗਿਆ, ਖਾਲਸਾ ਕਾਲਜ ਆ ਗਿਆ, ਇਸੇ ਤਰ੍ਹਾਂ ਹੀ ਮਾਡਲ ਗ੍ਰਾਮ ਇੱਥੇ ਪਹਿਲਾ ਸਟੇਸ਼ਨ ਆਉਂਦਾ ਜੀ। ਔਰ ਗੱਡੀ ਦੇ ਸਪੀਡ ਫੜ ਲਈ ਹੈ ਜੀ। ਬੜਾ ਪਿਆਰਾ ਸਾਫ ਸੁਥਰਾ ਤੇ ਵਧੀਆ ਇਹ ਪਲੇਟਫਾਰਮ ਸੀਗਾ ਔਰ ਟ੍ਰੇਨ ਨੇ ਸਪੀਡ ਆਪਣੇ ਫੜ ਲਈ ਹੈ ਜੀ। ਔਰ ਜਿੱਦਾਂ ਹੀ ਸਟੇਸ਼ਨ ਨੂੰ ਕ੍ਰਾਸ ਕੀਤਾ ਹੈ ਤੇ ਕਾਫੀ ਤੇਜ਼ੀ ਨਾਲ ਸਾਡੀ ਜਿਹੜੀ ਹੈ ਟ੍ਰੇਨ ਆ ਉਹ ਇੱਥੋਂ ਚੱਲ ਰਹੀ ਹੈ। ਮੇਬੀ 100 ਦੀ ਸਪੀਡ ਇਹਨੇ ਫੜ ਲਈ। ਕੀ ਬਾਤ ਦੋਸਤੋ, ਅੱਜ ਦੀ ਜਰਨੀ ਜਿਹੜੀ ਆ ਬਹੁਤ ਹੀ ਵਧੀਆ ਆਉਣ ਵਾਲੀ ਹੈ ਜੀ। ਦੋਸਤੋ, ਸਾਡੇ YouTube creator ਜਿਹੜੇ ਆ ਸਾਡੇ ਨਾਲ ਨੇ, ਅਰਵਿੰਦ ਭਾਜੀ, ਜਸਪਾਲ ਭਾਜੀ, ਇੰਦਰਜੀਤ ਭਾਜੀ ਤੇ ਇਹਨਾਂ ਨੂੰ ਸੱਜਣਾ ਨੂੰ ਤੁਸੀਂ ਮਿਲ ਹੀ ਚੁੱਕੇ ਆ ਜੀ, ਰਾਜਨ ਭਾਜੀ। ਕੀ ਬਾਤ ਹੈ। ਇਹ ਥੋੜੀ ਦੇਰ ਤੱਕ ਨਾ ਇੱਥੇ ਇੱਕ ਪਟਾਰੀ ਖੁੱਲਣੀ ਹੈ, ਜਿਹਦੇ ਵਿੱਚੋਂ ਕੀ ਨਿਕਲਦਾ ਸਸਪੈਂਸ ਜਿਹੜਾ ਹੁਣੇ ਹੀ ਖੁੱਲੇਗਾ। ਹਾਂਜੀ,
ਮੈਂ ਕਿਹਾ ਲੁਧਿਆਣੇ ਤੋਂ ਆਏ ਹੋ ਤੁਸੀਂ, ਖਾਲੀ ਹੱਥ ਥੋੜ੍ਹਾ ਨਾ ਆਏ ਤਾਂ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ। ਕਹਿੰਦੇ ਲੁਧਿਆਣੇ ਤੋਂ ਆਏ ਆ, ਖਾਲੀ ਹੱਥ ਨਹੀਂ ਆਏ।
ਸਮਾਨ ਲੈ ਕੇ ਆਇਆ ਭਾਈ, ਕੀ ਲੈ ਕੇ ਆਏ ਹੋ?
ਲਓ ਜੀ, ਜਾਦੂ ਦੀ ਪਟਾਰੀ ਖੁੱਲਣ ਲੱਗੀ ਹੈ ਜੀ।
ਚਾਹ ਲੈ ਕੇ ਤੇ ਫਿਰ ਨਾਲ
ਓਏ ਹੋਏ ਭਾਜੀ ਚਾਹ ਵੀ ਲੈ ਕੇ ਆਏ ਆ।
ਸਪੈਸ਼ਲ ਲੁਧਿਆਣੇ ਵਾਲੀ ਸਪੈਸ਼ਲ ਚਾਹ। ਆ ਦੋ ਕੀ ਲੈ ਕੇ ਆਏ?
ਭਾਜੀ ਚਾਹ ਲਫਾਫੇ 'ਚ ਆ?
ਉਹ ਭਾਈ ਸਾਹਿਬ, ਕੀ ਕੁਛ ਖਾਸ ਹੀ ਆ ਕਿਆ ਭਾਈ, ਨਜ਼ਾਰਾ ਲਿਆਤਾ।
ਓਏ ਹੋਏ ਭਾਜੀ ਚਾਹ ਲਫਾਫੇ 'ਚ ਆ? ਅੱਛਾ,
ਸਮੋਸੇ, ਸਮੋਸੇ ਲੈ ਕੇ ਆਏ, ਸਮੋਸੇ।
ਓਏ ਹੋਏ
ਕਿਆ ਬਾਤ ਹੈ ਭਾਈ, ਬਹੁਤ ਬਹੁਤ ਸ਼ੁਕਰੀਆ, thank you ਤੁਹਾਡਾ,
ਕੀ ਬਾਤ ਹੈ ਜੀ, ਕੀ ਬਾਤ ਹੈ।
ਮਜ਼ਾ ਆ ਗਿਆ।
ਭਾਜੀ ਜਲਦੀ ਕਰੋ,
ਮੇਰੇ ਘਰੇ ਆਇਓ, ਤੁਸੀਂ ਲਿਆਵਾ ਨਾ ਮੈਂ ਏਦਾਂ ਹੋ ਸਕਦਾ।
ਉਹ ਕਿਆ ਬਾਤ ਹੈ, ਦਿਲ ਖੁਸ਼ ਕਰ ਦਿੱਤਾ ਭਾਈ ਨੇ।
ਜਲਦੀ ਕਰੋ ਜਰਾ, ਮੂੰਹ 'ਚ ਪਾਣੀ ਆ ਰਿਹਾ।
ਤੁਸੀਂ ਹਲੇ ਖਾ ਕੇ ਦੇਖਿਓ, ਮਜ਼ਾ ਆਇਆ ਨਾ ਤੁਹਾਨੂੰ।
ਜ਼ਰੂਰ ਜੀ ਜ਼ਰੂਰ।
ਆਇਓ ਭਾਜੀ ਇੱਧਰ ਬੱਦੋਵਾਲ ਦੇ।
ਲੋ ਜੀ, ਸਮੋਸਿਆਂ ਦੇ ਨਾਲ ਨਾਲ ਤੁਹਾਨੂੰ ਬਾਹਰਲਾ ਮਾਹੌਲ ਵੀ ਦਿਖਾਉਂਦੇ ਆ ਜੀ। ਬੱਦੋਵਾਲ ਰੇਲਵੇ ਸਟੇਸ਼ਨ ਜਿਹੜਾ ਆ ਉਹਨੂੰ ਕ੍ਰਾਸ ਕਰ ਰਹੇ ਆ ਜੀ। ਬਹੁਤ ਪਿਆਰਾ ਖੂਬਸੂਰਤ ਇੱਧਰਲਾ ਇਲਾਕਾ ਹੈਗਾ, ਸਟੇਸ਼ਨ ਉਹ ਤੋਂ ਵੀ ਜ਼ਿਆਦਾ ਵਧੀਆ ਹੈਗੇ ਆ। ਪਲੇਟਫਾਰਮ ਦੇਖੋ ਕਿੰਨਾ ਸਾਫ਼ ਸੁਥਰਾ ਤੇ ਵਧੀਆ ਹੈ। ਗੱਡੀ ਕ੍ਰਾਸਿੰਗ ਕਰਦੀ ਹੋਈ ਸਾਡੀ ਨਿਕਲ ਰਹੀ ਆ ਬੱਦੋਵਾਲ ਰੇਲਵੇ ਸਟੇਸ਼ਨ। ਬਾਹਰਲਾ ਵਿਊ ਵੀ ਜ਼ਰੂਰੀ ਆ। ਦੇਖੋ ਕਿੰਨੀਆਂ ਸੋਹਣੀ ਬਿਲਡਿੰਗ ਆ। ਆਹ ਦੇਖੋ, ਦਿੱਲੀ ਦੀ ਯਾਦ ਆ ਗਈ ਜੀ। ਕਿੰਨੀ ਵੱਡੀ ਬਿਲਡਿੰਗ ਆ ਜਿਹੜੀ ਆ ਲੁਧਿਆਣੇ ਨੂੰ ਟੱਚ ਕਰਦੀ ਪਈ ਆ, ਅੰਬਰਾਂ ਨੂੰ ਟੱਚ ਕਰਦੀ ਪਈ ਆ। ਲੁਧਿਆਣਾ ਜ਼ਿਲ੍ਹਾ ਦੇ ਵਿੱਚ ਕਿੱਡੀ ਵੱਡੀ ਬਿਲਡਿੰਗ ਹੈ ਜੀ। ਇਸ ਏਰੀਏ ਦਾ ਕਿਸੇ ਨੂੰ ਪਤਾ ਤਾਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਕੀ ਬਾਤ। ਉਧਰ ਜਿਹੜਾ ਪਟਾਰਾ ਆ ਹੌਲੀ ਹੌਲੀ ਖੁੱਲਦਾ ਪਿਆ ਜੀ। ਮੈਂ ਚਾਹੁੰਦਾ ਕਿ ਤੁਹਾਨੂੰ ਨਾਲ ਨਾਲ ਮੈਂ ਇੱਧਰਲੇ ਵਿਊ ਵੀ ਦਿਖਾਉਂਦਾ ਰਵਾਂ ਔਰ ਬਹੁਤ ਹੀ ਵਧੀਆ ਵਿਊ ਹੈਗੇ ਆ ਜਿਹੜੇ ਕਿ ਲੁਧਿਆਣੇ ਦੀ ਧਰਤੀ ਤੋਂ ਅਸੀਂ ਦੇਖ ਰਹੇ ਹਾਂ ਜੀ। ਆਹਾ ਹਾ, ਕਿਆ ਹੀ ਬਾਤ ਆ, ਨਜ਼ਾਰੇ ਬਹੁਤ ਹੀ ਵਧੀਆ ਜੀ। ਟ੍ਰੇਨ ਦੀ ਸਪੀਡ ਵੀ ਕਾਫੀ ਜ਼ਿਆਦਾ ਆ।
ਅੱਛਾ, ਤਾਂ ਕਰਕੇ ਅਸੀਂ ਸਪੈਸ਼ਲ ਪਾਰਟੀ ਕਰ ਰਹੇ ਆ, ਭਾਈ ਨੂੰ ਖੁਸ਼ੀ ਨਹੀਂ ਜਾਂਦੀ ਆ।
ਭਾਈ ਭਾਜੀ ਅੱਜ ਭਾਜੀ ਹਜੇ ਤਾਂ ਮਿੱਠਾ ਲਿਆਉਣਾ ਸੀ, ਮੈਂ ਲੇਟ ਹੋ ਗਿਆ, ਲਿਆ ਨਹੀਂ ਪਾਇਆ।
ਓਏ ਹੋਏ ਓਏ ਹੋਏ ਹੋਏ ਹੋਏ,
ਓਹੋ, ਮਿੱਠਾ ਵੀ ਲਿਆਉਣਾ ਸੀ।
ਅੱਜ ਅਰਵਿੰਦ ਭਾਈ ਨੇ ਕਿਹਾ ਸੀ ਮਿੱਠਾ ਲਿਆਉਣਾ ਥੋੜਾ ਜਿਹਾ, ਉਹ ਰਹਿ ਗਿਆ ਬਸ।
ਲਓ ਜੀ ਸਮੋਸੇ ਗਰਮਾ ਗਰਮ, ਹਜੇ ਵੀ ਗਰਮ ਨੇ।
ਕੋਈ ਨਾ, ਮਿੱਠਾ ਵੀ ਆਊ।
ਹੈਲੋ ਬੇਟਾ, ਸਮੋਸਾ ਖਾਓਗੇ? ले लो गरम गरम।
ਹਮਾਰੇ ਜਸਵਿੰਦਰ ਜੀ ਸਮੋਸਾ।
अरे ले लो ले लो ले लो, कोई बात नहीं। ऊपर एक एक तुम खा लो, एक मैं खा लूंगा, ठीक है? Very good. Jagraon ਬੜਾ ਖੂਬਸੂਰਤ ਜਿਹਾ ਇਹ ਸ਼ਹਿਰ ਹੈਗਾ ਜੀ, ਛੋਟਾ ਜਿਹਾ ਸ਼ਹਿਰ ਹੈ ਜਿਹੜਾ ਕਿ ਲੁਧਿਆਣੇ ਦੇ ਅੰਡਰ ਹੀ ਆਉਂਦਾ। ਜਗਰਾਉਂ ਸ਼ਹਿਰ ਜਿਹੜਾ ਆ, ਲਾਲਾ ਲਾਜਪਤ ਰਾਏ ਜੀ ਦਾ ਜਨਮ ਸਥਾਨ ਆ। ਲਓ ਜੀ, ਟਰੈਕ ਚੇਂਜ ਹੋਇਆ ਜੀ ਸਾਡਾ। ਕਿੰਨੇ ਸੋਹਣੇ ਲੱਗ ਰਹੇ ਜੀ ਟਰੈਕ। ਬ੍ਰਿਜ ਦੇਖ ਰਹੇ ਆ ਜੀ ਤੁਸੀਂ। ਜਗਰਾਉਂ ਸ਼ਹਿਰ ਦੇ ਅੰਦਰ ਅਸੀਂ ਆ ਗਏ ਹਾਂ। ਵਾਹ ਜੀ। ਅਪਰੋਕਸੀਮੇਟਲੀ 3:30 ਵਜੇ, 3, 3:15 ਵਜੇ ਸਾਡੀ ਗੱਡੀ ਜਿਹੜੀ ਆ ਫਿਰੋਜ਼ਪੁਰ ਪਹੁੰਚੇਗੀ। ਹੋਏਗੀ। ਜਗਰਾਉਂ ਅਸੀਂ ਕ੍ਰਾਸ ਕੀਤਾ ਜੀ। ਜਿਹੜੀ ਸਾਡੀ ਟ੍ਰੇਨ ਆ, ਇਸ ਟ੍ਰੇਨ ਦਾ ਜਿਹੜਾ ਰੂਟ ਆ ਵਾਇਆ ਮੋਗਾ ਵੱਲ ਦੀ ਆ। ਆ ਲਓ ਜੀ, ਇੱਕ ਰੇਲਵੇ ਸਟੇਸ਼ਨ ਆਇਆ ਜੀ ਬੜਾ ਵਧੀਆ, ਅਜੀਤਵਾਲ। ਕਿਆ ਬਾਤ, ਅਜੀਤਵਾਲ ਰੇਲਵੇ ਸਟੇਸ਼ਨ ਜਿਹੜਾ ਆ ਉਹਨੂੰ ਅਸੀਂ ਕ੍ਰਾਸ ਕਰ ਰਹੇ ਹਾਂ ਜੀ। ਝੂਲੇ ਦੇਖੋ ਜੀ ਕਿੰਨੇ ਸੋਹਣੇ ਲੱਗੇ ਹੋਏ ਆ। ਬੜੀ ਸੋਹਣੀ ਜੀ ਪਾਰਕ ਬਣੀ ਹੋਈ ਹੈ ਜੀ ਇੱਥੇ। 1:37 ਦੇ ਕਰੀਬ ਕਰੀਬ ਸਾਡੀ ਟ੍ਰੇਨ ਜਿਹੜੀ ਆ ਲੁਧਿਆਣੇ ਤੋਂ ਚੱਲੀ ਸੀ। ਸੱਜਣੋ, ਇੱਕ ਚੀਜ਼ ਹੋਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਮੋਗੇ ਸ਼ਹਿਰ ਤੋਂ ਜਲੰਧਰ ਵੀ ਓਨੀ ਦੂਰ ਆ ਜਿੰਨੀ ਦੂਰ ਲੁਧਿਆਣਾ। ਅਸੀਂ ਇੰਨੀ ਕੁ ਦੂਰੀ ਤੇ ਆ ਚੁੱਕੇ ਹਾਂ। ਦੇਖੋ ਜੀ, ਮੋਗੇ ਦੇ ਵਿੱਚ ਅਸੀਂ ਪੈਰ ਰੱਖ ਦਿੱਤਾ ਜੀ। ਮਾਲਵਾ ਦਾ ਏਰੀਆ ਤੁਸੀਂ ਦੇਖ ਸਕਦੇ ਆ ਜੀ। ਬ੍ਰਿਜ ਕਿੰਨਾ ਸੋਹਣਾ ਆ, ਦਮੋਰੀਆ ਪੁਲ ਕਿੰਨਾ ਵਧੀਆ ਹੈ ਜੀ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਮੋਗਾ। ਮੈਂ ਮੋਗਾ ਵਿੱਚ ਪਹਿਲੀ ਵਾਰੀ ਆਇਆ ਜੀ ਬਾਈ ਟ੍ਰੇਨ। ਸਟੇਸ਼ਨ ਬੜਾ ਪਿਆਰਾ ਲੱਗ ਰਿਹਾ ਜੀ। ਇੱਕ ਮਾਲ ਗੱਡੀ ਪਰਲੇ ਪਾਸੇ ਖੜੀ ਹੋਈ ਆ। ਇਹ ਵੀ ਪਲੇਟਫਾਰਮ ਜਿਹੜਾ ਆ ਸਾਡੇ ਲੈਫਟ ਸਾਈਡ ਤੇ ਆਇਆ। ਦਿਖਾਉਂਦੇ ਆ ਜੀ ਤੁਹਾਨੂੰ ਪਰਲੇ ਪਾਸੇ। ਵਾਹ ਜੀ ਵਾਹ, ਕਿਆ ਬਾਤ।
ਬਾਜੀ ਉਤਰਨ ਲੱਗੇ, ਬਾਏ ਬਾਏ। ਦੋਸਤੋ, ਇਹ ਹੈਗਾ ਜੀ ਪੰਜਾਬ ਦਾ ਮੋਗਾ, ਬਹੁਤ ਹੀ ਵਧੀਆ ਸਟੇਸ਼ਨ ਹੈਗਾ। ਕੰਸਟਰਕਸ਼ਨ ਦਾ ਕੰਮ ਇੱਥੇ ਚੱਲ ਰਿਹਾ ਜੀ। ਆ ਦੇਖੋ, ਫੁੱਟ ਓਵਰ ਬ੍ਰਿਜ ਮੇ ਵੀ ਬਣੇਗਾ ਇੱਥੇ ਔਰ ਵਧੀਆ ਸਟੇਸ਼ਨ ਹੈਗਾ ਤੇ ਕੰਸਟਰਕਸ਼ਨ ਦਾ ਕੰਮ ਤਕਰੀਬਨ ਤਕਰੀਬਨ ਆਪਣੇ ਜਿੰਨੇ ਵੀ ਪੰਜਾਬ ਦੇ ਰੇਲਵੇ ਸਟੇਸ਼ਨ ਹੈਗੇ ਆ, ਸਾਰਿਆਂ ਦੇ ਵਿੱਚ ਕੁਝ ਨਾ ਕੁਝ ਹੋ ਰਿਹਾ, ਡਿਵੈਲਪ ਹੋ ਰਿਹਾ ਜੀ। ਸੋਹਣਾ ਏਰੀਆ ਹੈਗਾ ਜੀ। ਦੋਸਤੋ, ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਜਿੰਮੀ ਸ਼ੇਰਗਿੱਲ ਨੂੰ ਕੌਣ ਨਹੀਂ ਜਾਣਦਾ, ਸੋਨੂ ਸੂਦ ਨੂੰ ਕੌਣ ਨਹੀਂ ਜਾਣਦਾ। ਉਹਨਾਂ ਨੇ ਆਪਣੇ ਪੰਜਾਬ ਵਾਸਤੇ ਬਹੁਤ ਕੁਝ ਕੀਤਾ ਹੈ। ਸੋਨੂ ਸੂਦ ਜੀ ਨੂੰ ਮੇਰਾ ਸਲਾਮ ਹੈ ਜੀ ਉਹਨਾਂ ਨੂੰ। ਔਰ ਉਹਨਾਂ ਦਾ ਇਹ ਸ਼ਹਿਰ ਹੈ ਬੜਾ ਪਿਆਰਾ ਜਿਹਾ, ਕਿਆ ਬਾਤ ਹੈ ਜੀ। ਅੱਜ ਤੁਹਾਡੇ ਸ਼ਹਿਰ ਦੇ ਵਿੱਚ ਅਸੀਂ ਖੜ੍ਹੇ ਹਾਂ ਜੀ। ਮੋਗਾ ਦੇਖੋ ਤੁਸੀਂ, ਡਿਵੈਲਪ ਹੋ ਰਿਹਾ ਜੀ ਔਰ ਸਾਰਾ ਪੰਜਾਬ ਤੁਹਾਨੂੰ ਬਹੁਤ ਪਿਆਰ ਕਰਦਾ ਜੀ। ਤੇ ਦੋਸਤੋ, ਇਹ ਟ੍ਰੇਨ ਜਿਹੜੀ ਹੈ ਸਾਡੀ ਇੱਥੋਂ ਤੁਰ ਪਈ ਹੈ ਜੀ, ਦੇਖੋ। ਔਰ ਮੋਗੇ ਤੋਂ ਜਿਹੜੀ ਆ ਸਾਡੀ ਟ੍ਰੇਨ ਪਹਿਲੀ ਵਾਰੀ ਫਿਰੋਜ਼ਪੁਰ ਨੂੰ ਚੱਲੀ ਹੈ ਜੀ ਇਹ, ਔਰ ਐਕਸਟੈਂਡ ਕਰ ਦਿੱਤੀ ਗਈ ਹੈ, ਅਦਰਵਾਈਜ਼ ਇੱਥੋਂ ਹੀ ਮੁੜ ਜਾਂਦੀ ਸੀ। ਦੋਸਤੋ, ਇੱਥੋਂ ਦੇ ਜਿਹੜੇ ਸੱਜਣ ਹੈਗੇ ਆ, ਵਸਨੀਕ ਹੈਗੇ ਆ ਜਾਂ ਫਿਰੋਜ਼ਪੁਰ ਦੇ ਜਿਹੜੇ ਵਸਨੀਕ ਆ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਇੱਕ ਨਵੀਂ ਟ੍ਰੇਨ ਦਾ ਰੂਟ ਮਿਲ ਗਿਆ ਜਿਹੜਾ ਕਿ ਸਾਨੂੰ ਮੋਗੇ ਤੋਂ ਫਿਰੋਜ਼ਪੁਰ ਤੱਕ ਜੋੜਦਾ ਹੈ। ਪਰ ਦੋਸਤੋ, ਇਹ ਹਫਤੇ ਦੇ ਵਿੱਚ 2 ਦਿਨ ਹੀ ਚੱਲਿਆ ਕਰੇਗੀ, ਸੋਮਵਾਰ ਔਰ ਫਰਾਈਡੇ ਨੂੰ, ਸ਼ੁੱਕਰਵਾਰ ਔਰ ਸੋਮਵਾਰ 2 ਦਿਨ ਚੱਲਿਆ ਕਰੇਗੀ। ਔਰ ਸਫ਼ਰ ਬਹੁਤ ਹੀ ਵਧੀਆ ਹੋਣ ਵਾਲਾ ਜੀ ਤੁਹਾਡਾ। ਕੋਈ ਸੱਜਣ ਮਿੱਤਰ ਇੱਦਾਂ ਦੇ ਹੁੰਦੇ ਆ ਕਿ ਜਿਨ੍ਹਾਂ ਨੇ ਦਿੱਲੀ ਤੱਕ ਜਾਣਾ ਹੁੰਦਾ ਹੈ, ਉਹਨਾਂ ਨੂੰ ਹੋਰ ਆਸਾਨੀ ਹੋ ਗਈ ਆ ਕਿ 2 ਦਿਨ ਉਹਨਾਂ ਨੂੰ ਹੋਰ ਮਿਲ ਗਏ। ਦੇਖੋ ਇੱਥੇ ਕਿੰਨੀਆਂ ਟਰਾਲੀਆਂ ਖੜੀਆਂ ਹੈ, ਟਰਾਲੀਆਂ, ਟਰੈਕਟਰ ਟਰਾਲੀਆਂ ਦਾ ਕੰਮ ਇੱਥੇ ਚੱਲਦਾ ਜੀ। ਕੋਈ ਨਾ ਕੋਈ ਮਿਲ, ਫੈਕਟਰੀ, ਕੁਛ ਨਾ ਕੁਛ ਹੋਊਗਾ। ਕਿਆ ਹੀ ਬਾਤ। ਤਲਵੰਡੀ ਰੇਲਵੇ ਸਟੇਸ਼ਨ ਨੂੰ ਕ੍ਰਾਸ ਕਰਦੇ ਪਏ ਹਾਂ ਜੀ। ਟ੍ਰੇਨ ਦੀ ਸਪੀਡ ਘਟ ਗਈ ਹੈ। ਲਓ ਜੀ, ਮੇਬੀ ਇੱਥੇ ਕ੍ਰਾਸਿੰਗ ਹੋ ਸਕਦੀ ਹੈ ਜੀ। ਸਟਾਪੇਜ ਹੋ ਗਿਆ ਜੀ। ਮੈਨੂੰ ਲੱਗ ਰਿਹਾ ਜੀ ਜਿਸੇ ਕਿਸੇ ਨੇ ਟਾਈਮ ਚੈਨ ਵਗੈਰਾ ਖਿੱਚ ਦਿੱਤੀ ਹੈ, ਇਦਾਂ ਲੱਗ ਰਿਹਾ ਜੀ। ਤਲਵੰਡੀ ਪ੍ਰੈਸ਼ਰ ਡਾਊਨ ਹੋ ਗਿਆ ਜੀ। ਤਲਵੰਡੀ ਅਸੀਂ ਰੁਕ ਗਏ ਹਾਂ ਜੀ। ਦੋਸਤੋ, ਕਿਸੇ ਨੇ ਚੇਨ ਖਿੱਚੀ ਹੈ ਜੀ, ਪ੍ਰੈਸ਼ਰ ਡਾਊਨ ਹੋ ਗਿਆ ਹੈ ਯਕਦਮ ਹੀ। ਔਰ ਦੇਖ ਸਕਦੇ ਆ ਜੀ ਤੁਸੀਂ ਕਿੱਦਾਂ ਹਜੇ ਤੱਕ ਹਵਾ ਨਿਕਲ ਰਹੀ ਹੈ, ਪ੍ਰੈਸ਼ਰ ਡਾਊਨ ਹੋ ਰਿਹਾ ਜੀ। 3:02 ਹੋ ਗਏ ਆ ਜੀ। ਤਲਵੰਡੀ ਰੇਲਵੇ ਸਟੇਸ਼ਨ ਤੇ ਕਿਸੇ ਨੇ ਚੇਨ ਖਿੱਚ ਦਿੱਤੀ ਹੈ ਔਰ ਗੱਡੀ ਸਾਡੀ ਇੱਥੇ ਰੁਕ ਗਈ ਹੈ ਜੀ।
ਲਓ ਜੀ, ਫਾਈਨਲ ਹਾਰਨ ਵਗੈਰਾ ਹੋ ਗਿਆ ਜੀ ਤੇ ਜਿਹੜੀ ਪ੍ਰੋਬਲਮ ਹੈ ਸੋਲਵ ਕਰ ਦਿੱਤੀ ਗਈ ਹੈ। ਚੇਨ ਖਿੱਚਣ ਦੇ ਨਾਲ ਟ੍ਰੇਨ ਸਾਡੀ ਰੁਕ ਗਈ ਤੇ ਪਤਾ ਨਹੀਂ ਇਦਾਂ ਦੀਆਂ ਲੋਕ ਬੇਵਕੂਫੀਆਂ ਕਿਉਂ ਕਰਦੇ ਆ। ਤੇ ਜੇ ਕੋਈ ਚੇਨ ਖਿੱਚਦਾ ਫੜਿਆ ਗਿਆ ਜਾਂ ਕਿਸੇ ਪਬਲਿਕ ਨੇ ਦੱਸ ਦਿੱਤਾ, ਉਹਨੂੰ 1000 ਰੁਪਈਆ ਜੁਰਮਾਨਾ ਵੀ ਹੋ ਸਕਦਾ ਤੇ ਨਹੀਂ ਤਾਂ 1 ਸਾਲ ਦੀ ਕੈਦ ਵੀ ਹੋ ਸਕਦੀ। ਐਦਾਂ ਦੇ ਗੰਦੇ ਕੰਮ ਨਹੀਂ ਕਰਨੇ ਚਾਹੀਦੇ। ਲਓ ਜੀ, ਫਾਈਨਲੀ ਟ੍ਰੇਨ ਦੀ ਵਿਸਲ ਹੋ ਗਈ ਆ ਔਰ ਟ੍ਰੇਨ ਸਾਡੀ ਇੱਥੋਂ ਤੁਰ ਪਈ ਹੈ ਜੀ। ਜਿਹੜੀ ਪ੍ਰੋਬਲਮ ਸੀਗੀ ਉਹ ਸੋਲਵ ਕਰ ਦਿੱਤੀ ਗਈ ਆ। ਤਲਵੰਡੀ ਤੋਂ ਸਾਡੀ ਟ੍ਰੇਨ ਜਿਹੜੀ ਆ ਉਹ ਰਵਾਨਾ ਹੋ ਗਈ ਹੈ ਜੀ। ਆਪਣੇ ਅਰਵਿੰਦ ਜੀ, ਥੋੜੀ ਦੇਰ ਪਹਿਲਾਂ ਭਾਜੀ ਨੇ, ਇੰਦਰਜੀਤ ਜੀ ਨੇ ਇੱਕ ਮੁਰਾਦ ਮੰਗੀ ਸੀ, ਤਲਵੰਡੀ ਵੀ ਸਟਾਪੇਜ ਹੋਣਾ ਚਾਹੀਦਾ, ਤੇ ਮੈਨੂੰ ਲੱਗਦਾ ਕਿ ਉਹਨਾਂ ਦੀ ਜ਼ਬਾਨ ਤੇ ਸਰਸਵਤੀ ਮਾਤਾ ਬੈਠੀ ਹੈ, ਉਹਨਾਂ ਦੀ ਮੁਰਾਦ ਪੂਰੀ ਹੋ ਗਈ।
ਮੰਨਣਾ ਚੈਨ ਖਿੱਚੀ ਉਤਰ ਗਈ।
ਲਓ ਜੀ, ਭਾਜੀ ਆ ਗਏ। ਤੁਹਾਡੀ ਮੁਰਾਦ ਪੂਰੀ ਹੋ ਗਈ ਜੀ, ਜਿੱਦਾਂ ਤੁਹਾਡੀ ਨਾ ਜ਼ਬਾਨ ਤੇ ਸਰਸਵਤੀ ਮਾਂ ਬੈਠੀ ਹੈ। ਤੁਸੀਂ ਕਿਹਾ ਤਲਵੰਡੀ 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 ਸਟਾਪੇਜ ਹੋਣਾ ਚਾਹੀਦਾ ਤੇ ਗੱਡੀ ਰੋਕ ਕੇ ਗਈ ਹੈ, ਦੇਖ ਲਓ ਇੱਥੇ।
ਤੁਸੀਂ ਕਹਿਣਾ ਕੀ ਚਾਹੁੰਦੇ ਹੈਗੇ ਹੋ ਮੇਰੀ ਕਾਲੀ ਜ਼ੁਬਾਨ ਰੋਕ ਕੇ ਗਈ ਆ, ਪਰ ਮੈਂ ਹੁਣ ਰੋਕੀ ਆ।
ਨਹੀਂ, ਤੁਸੀਂ ਤਾਂ ਨਹੀਂ ਰੋਕੀ, ਕੋਇਨਸੀਡੈਂਸ ਹੈ।
ਹਾਂ, ਕੋਈ ਪਰ ਹੋ ਸਕਦਾ ਹੋਲਟ ਦੇ ਦੇਣ ਇਹਨੂੰ ਆਉਣ ਵਾਲੇ ਟਾਈਮ, ਮੈਂ ਚਾਹੁੰਦਾ ਦੇ ਵੀ ਦੇਣ ਇਹਨੂੰ, ਪਰ ਇਹਨਾਂ ਦਾ ਤਾਂ ਨਹੀਂ ਦਿੱਤਾ ਮੈਨੂੰ ਲੱਗਦਾ ਕਿਉਂਕਿ ਟਾਈਮ ਘੱਟ ਹੈ ਨਾ ਇਹਨਾਂ ਕੋਲ, ਵਾਪਸੀ ਵੀ ਲਿਆਣੀ ਇਹ।
ਹਾਂਜੀ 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 ਵਾਪਸੀ ਵੀ ਲੈ ਕੇ ਆਉਣੀ ਆ।
ਹਾਂ, ਇਹਨਾਂ ਕੋਲ ਅੱਧੇ ਘੰਟੇ ਦੇ ਗੈਪ ਆ, ਸ਼ਾਇਦ ਤਾਂ ਨਹੀਂ ਰੋਕਦੇ ਪਏ ਹੈਗੇ।
ਹਾਂ, ਉਹਦੀ ਵਜ੍ਹਾ ਕਰਕੇ।
ਹਾਂ, ਸ਼ਾਇਦ ਉਹ ਰੋਕ ਵੀ ਸਕਦੇ ਬਾਕੀ, ਮੈਂ ਤਾਂ ਕਹਿੰਦਾ ਰੋਕ ਦੇਣ ਜ਼ਿਆਦਾ
ਹਾਂਜੀ ਹਾਂਜੀ ਬਟ ਚੈਨ ਖਿੱਚਣਾ ਇੱਕ ਮਾੜੀ ਗੱਲ ਆ, ਇਹਦਾ ਜੁਰਮਾਨਾ ਬੜਾ ਭਾਰੀ ਹੈ ਜਾਂ 1 ਸਾਲ ਦੀ ਕੈਦ ਵੀ ਹੋ ਸਕਦੀ ਹੈ।
ਮਾੜੀ ਗੱਲ ਆ ਭਰਾ, ਪੈਣਾ ਹੋਣਾ ਚਾਹੀਦਾ ਵਾ, ਮੈਂ ਤਾਂ ਕਹਿੰਦਾ ਐਵੇਂ ਹੀ ਬਾਹਰ
ਹਾਂਜੀ ਹਾਂਜੀ ਆਮ ਪਬਲਿਕ ਵੀ ਪਰੇਸ਼ਾਨ ਹੁੰਦੀ ਹੈ ਇਹਦੇ ਨਾਲ।
ਉਹੀ ਤਾਂ ਗੱਲ ਆ, ਜਾਂ ਤਾਂ ਪੁੱਛ ਕੇ ਚਲੋ ਬਾਈ ਤਲਵੰਡੀ ਰੁਕੂਗੀ ਜਾਂ ਨਹੀਂ ਰੁਕੂਗੀ, ਏਦਾਂ ਦੇਖਣਾ ਚਾਹੀਦਾ ਵਾ।
ਬਿਲਕੁਲ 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 ਜੀ, ਬਿਲਕੁਲ। ਦੋਸਤੋ, ਸਾਡੀ ਟ੍ਰੇਨ ਬੜੇ ਖੂਬਸੂਰਤ ਇਲਾਕੇ ਦੇ ਵਿੱਚ ਦੀ ਹੋ ਕੇ ਪਾਸ ਹੋ ਰਹੀ ਆ। ਬਹੁਤ ਵਧੀਆ ਲੱਗ ਰਿਹਾ ਜੀ ਇਲਾਕਾ, ਬਹੁਤ ਸੋਹਣਾ, ਸਾਫ ਸੁਥਰਾ, ਹਰਿਆ ਭਰਿਆ ਇਲਾਕਾ ਹੈਗਾ। ਪਿੰਡ ਬੜੇ ਸੋਹਣੇ ਸੋਹਣੇ ਆਉਂਦੇ ਆ ਜੀ। ਪਿੰਡਾਂ ਦੀ ਤਾਰੀਫ ਕਰਨੀ ਪਊਗੀ ਕਿਉਂਕਿ ਪਿੰਡ ਬੜੇ ਸਾਫ ਸੁਥਰੇ, ਸੋਹਣੇ ਤਾਂ ਵਧੀਆ ਪਿੰਡ ਹੈਗੇ ਆ। ਘਰ ਬਹੁਤ ਸੋਹਣੇ ਸੋਹਣੇ ਆ। ਕਿਆ ਬਾਤ। ਲਓ ਜੀ, ਉਹ ਸਾਹਮਣੇ ਜਿਹੜਾ ਟਰੈਕ ਤੁਸੀਂ ਦੇਖ ਰਹੇ ਆ, ਇਹ ਸਾਡੇ ਜਲੰਧਰ ਤੋਂ ਆਉਂਦਾ ਜੀ ਔਰ ਫਿਰੋਜ਼ਪੁਰ ਆਊਟਰ ਤੇ ਸਾਡੀ ਟ੍ਰੇਨ ਜਿਹੜੀ ਆ ਉਹ ਆ ਚੁੱਕੀ ਆ।
ਅੱਜ ਪੰਜਾਬੀ ਆ ਗਏ ਹੋਏ, ਏਦਾਂ ਨਹੀਂ ਬੋਲਾਂਗੇ, ਅੱਜ ਬੋਲਾਂਗੇ ਮੋਗਾ ਇੰਟਰਸਿਟੀ ਫਿਰੋਜ਼ਪੁਰ ਆ ਗਈ ਓਏ।
ਆ ਗਏ ਓਏ। ਲਓ ਜੀ, DMU Jalandhar ਨੂੰ ਜਾ ਰਹੀ ਹੈ ਜੀ। ਹੁਣੇ ਹੀ ਆਪਾਂ ਗੱਲ ਕੀਤੀ ਸੀ। ਹਾਏ ਹਾਏ, ਕਿਆ ਹੀ ਬਾਤ ਹੈ, ਕਿਆ ਹੀ ਬਾਤ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੋ ਲੋ ਜੀ ਦੋਸਤੋ, ਨਈ ਦਿੱਲੀ ਮੋਗਾ ਇੰਟਰਸਿਟੀ ਪਹਿਲੀ ਵਾਰ ਆ ਚੁੱਕੀ ਹੈ
ਫਿਰੋਜ਼ਪੁਰ। ਵਧਾਈਆਂ ਜੀ, ਵਧਾਈਆਂ।
ਸਾਰੇ ਫਿਰੋਜ਼ਪੁਰ ਵਾਲਿਆਂ ਨੂੰ ਵਧਾਈਆਂ ਜੀ। ਹੁਣ ਮੋਗਾ ਇੰਟਰਸਿਟੀ ਨਹੀਂ, ਫਿਰੋਜ਼ਪੁਰ ਇੰਟਰਸਿਟੀ।
ਦੋਸਤੋ, ਅੱਜ ਫਿਰੋਜ਼ਪੁਰ ਨੂੰ ਇੱਕ ਇੰਟਰਸਿਟੀ ਟ੍ਰੇਨ ਮਿਲ ਗਈ ਹੈ ਜੀ, ਫਿਰੋਜ਼ਪੁਰ ਇੰਟਰਸਿਟੀ, ਜਿਹਦੇ ਵਿੱਚ ਤਿੰਨ ਡੱਬੇ ਜਿਹੜੇ ਪਿੱਛੇ ਜਨਰਲ ਦੇ ਲੱਗੇ ਹੋਏ ਆ, ਤਿੰਨ ਡੱਬੇ ਅੱਗੇ ਜਨਰਲ ਦੇ ਲੱਗੇ ਹੋਏ ਆ, ਇੱਕ ਚੇਅਰ ਕਾਰ ਲੱਗਾ ਹੋਇਆ ਔਰ ਬਹੁਤ ਹੀ ਵਧੀਆ ਜਿਹੜੀ ਇਹਦੇ ਵਿੱਚ ਹੈਗਾ ਜੀ। ਆ ਫਿਰੋਜ਼ਪੁਰ ਛਾਉਣੀ ਨੂੰ ਅਸੀਂ ਟੱਚ ਕਰ ਗਏ ਜੀ, ਪਲੇਟਫਾਰਮ ਆ ਗਿਆ ਫਿਰੋਜ਼ਪੁਰ ਛਾਉਣੀ ਔਰ 6 ਡੱਬੇ ਇਹਦੇ ਵਿੱਚ। ਫਿਰੋਜ਼ਪੁਰ ਕੈਂਟ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਜੀ। 6 ਡੱਬੇ ਦੇ ਵਿੱਚ ਜਿਹੜੇ ਆ D1 ਤੋਂ ਲੈ ਕੇ D6 ਤੱਕ ਲੱਗੇ ਹੋਏ ਨੇ। ਅੱਜ ਪਹਿਲੇ ਦਿਨ ਫਿਰੋਜ਼ਪੁਰ ਤੋਂ ਦਿੱਲੀ ਵਾਸਤੇ ਰਵਾਨਾ ਹੋਏਗੀ ਇਹ ਵਾਲੀ ਟ੍ਰੇਨ। ਫਿਰੋਜ਼ਪੁਰ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ ਜੀ। ਇੱਕ ਬੜੀ ਪਿਆਰੀ ਟ੍ਰੇਨ ਇਹਨਾਂ ਨੂੰ ਮਿਲੀ ਹੈ, ਜਿਹੜੀ ਕਿ ਪਹਿਲੇ ਦਿਨ ਅੱਜ ਇੱਥੇ ਪਹੁੰਚੀ ਹੈ। ਅਦਰਵਾਈਜ਼ ਇਹ ਮੋਗੇ ਤੱਕ ਹੀ ਆਉਂਦੀ ਸੀ। ਹੁਣ ਇਹ ਟ੍ਰੇਨ ਜਿਹੜੀ ਹੈ ਫਿਰੋਜ਼ਪੁਰ ਨੂੰ ਮਿਲ ਗਈ ਹੈ ਜੀ। ਹਫਤੇ ਵਿੱਚ ਦੋ ਵਾਰੀ ਜਾਇਆ ਕਰੇਗੀ, ਸੋਮਵਾਰ ਔਰ ਮੰਗਲਵਾਰ, ਸੋਮਵਾਰ ਔਰ ਸ਼ੁੱਕਰਵਾਰ, 2 ਦਿਨ ਜਾਇਆ ਕਰੇਗੀ। ਸ਼ਹੀਦੀ ਦਿਹਾੜਾ ਜਿਹੜਾ ਆ 350ਵਾਂ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ ਜੀ ਅਨੰਦਪੁਰ ਸਾਹਿਬ ਵਿਖੇ। ਸਾਰੀ ਸੰਗਤ ਉੱਧਰ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ ਜੀ ਸ਼ਹੀਦੀ ਦਿਹਾੜੇ ਨੂੰ ਮਨਾਉਣ ਵਾਸਤੇ ਔਰ ਬਹੁਤ ਹੀ ਵਧੀਆ। ਸਤਿ ਸ੍ਰੀ ਅਕਾਲ। ਲਓ ਜੀ, ਸਾਰੀ ਸੰਗਤ ਹੁੰਮ ਹੁਮਾ ਕੇ ਇੱਥੇ ਪਹੁੰਚੀ ਹੋਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ ਜੀ। ਲਓ ਜੀ, ਤੁਸੀਂ ਦੇਖ ਸਕਦੇ ਆ ਜੀ ਕਿੱਦਾਂ ਉਮੜ ਪਈ ਹੈ ਜਨਤਾ ਜਿਹੜੀ ਆ ਉਹ ਪਹੁੰਚੀ ਹੋਈ ਹੈ ਜੀ ਫਿਰੋਜ਼ਪੁਰ। ਬੜਾ ਉਤਸ਼ਾਹ ਜਿਹੜਾ ਆ ਭਰਿਆ ਪਿਆ ਜੀ ਲੋਕਾਂ ਦੇ ਵਿੱਚ। ਲਓ ਜੀ, ਫਾਈਨਲੀ ਸਾਡੀ ਟ੍ਰੇਨ ਇੱਥੇ ਰੁਕ ਗਈ ਆ, ਚੱਲਦੇ ਆਂ ਜੀ ਥੱਲੇ। ਦੋਸਤੋ, ਫਾਈਨਲੀ ਅਸੀਂ ਇੱਥੇ ਫਿਰੋਜ਼ਪੁਰ ਕੈਂਟ ਪਹੁੰਚ ਚੁੱਕੇ ਹਾਂ ਜੀ। ਅੱਜ ਦਾ ਸਫ਼ਰ ਜਿਹੜਾ ਆ ਬਹੁਤ ਵਧੀਆ ਰਿਹਾ ਔਰ ਅਗਰ ਤੁਹਾਨੂੰ ਮੇਰਾ ਵੀਡੀਓ ਵਧੀਆ ਲੱਗਾ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਔਰ ਸ਼ੇਅਰ ਤਾਂ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ 'ਚ। ਜੈ ਹਿੰਦ।